ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੈਨਲਾਂ, ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਕਿ ਸਿੱਖ ਮਸਲੇ ਵੀ ਤੇ ਸਿੱਖੀ ਨਾਲ ਰਿਲੇਟਡ ਜਿਹੜੇ ਵੀ ਸਾਡੇ ਕੋਲ ਭੁਲੇਖੇ ਪਏ ਹੋਏ ਆ ਜਾਂ ਜਿਹੜੇ ਵਰਡਸ ਜਾਂ ਕੁਝ ਇਸ ਤਰੀਕੇ ਨਾਲ ਹੈਗੇ ਜਿਨ੍ਹਾਂ ਬਾਰੇ ਅਸੀਂ ਕਈ ਵਾਰੀ ਭੁਲੇਖਾ ਖਾ ਜਾਂਦੇ ਹਾਂ, ਉਹਨਾਂ ਨੂੰ ਡਿਸਕਸ ਕੀਤਾ ਜਾਏ, ਉਹ ਡਿਟੇਲ ਵਿੱਚ ਉਸਦੀ ਸਮਝਿਆ ਜਾਏ ਕੀ ਹੈ। ਸਾਡੀਆਂ ਠੀਕ ਹੈ ਵੀਡੀਓ ਸਾਰੀਆਂ ਬੜੀਆਂ ਡਿਟੇਲ ਵਿੱਚ ਹੁੰਦੀਆਂ ਔਰ ਅਸੀਂ ਕੋਸ਼ਿਸ਼ ਵੀ ਕਰਦੇ ਹਾਂ, ਅਸੀਂ ਕੋਈ ਸ਼ਾਰਟਕਟ ਨਹੀਂ ਕਰਨਾ ਚਾਹੁੰਦੇ। ਇਹ ਸਾਡਾ ਇੱਕ ਆਬਜੈਕਟਿਵ ਹੈਗਾ ਇਸ ਦੋਨਾਂ ਚੈਨਲ ਤੇ ਕਿ ਅਸੀਂ ਡਿਟੇਲ ਵਿੱਚ ਗੱਲ ਕਰੀਏ ਤਾਂ ਕਿ ਜੇ ਸਮਝ ਆ ਜਾਏ ਸਾਨੂੰ ਕੋਈ ਗੱਲ ਤਾਂ ਅਸੀਂ ਉਹਨੂੰ ਆਪਣੇ ਆਪ ਤੇ ਅਪਲਾਈ ਕਰ ਸਕੀਏ ਔਰ ਉਹਨੂੰ ਅੱਗੋਂ ਤੋਂ ਠੀਕ ਕਰ ਸਕੀਏ, ਤਾਂ ਕਿ ਉਸੇ ਦਾ ਹੀ ਪਰਪਸ ਹੈ ਕਿ ਨੌਲੇਜ ਜਿਹੜੀ ਆ ਉਹ ਵਾਕਈ ਅਸੀਂ ਆਪਣੇ ਆਪ ਨੂੰ ਇੰਪਰੂਵ ਕਰ ਰਹੇ ਹਾਂ। ਇਹਦੇ ਵਿੱਚ ਮੇਰਾ ਸਾਥ ਦੇ ਰਹੇ ਆ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਇਹ ਜਿਹੜਾ ਪ੍ਰਕਰਮ ਚੱਲ ਰਿਹਾ ਪ੍ਰਕਰਨ, ਇਹਦੇ ਵਿੱਚ ਅਸੀਂ ਯੁੱਗਾਂ ਦੇ ਬਾਰੇ ਗੱਲ ਕਰ ਰਹੇ ਹਾਂ।
ਜੀ ਜੀ
ਅਸੀਂ ਪਿਛਲੇ ਤਿੰਨ ਐਪੀਸੋਡ ਵਿੱਚ ਯੁੱਗਾਂ ਬਾਰੇ ਬੜੀ ਡਿਟੇਲ ਵਿੱਚ ਗੱਲ ਕੀਤੀ ਕਿ ਕਿਸ ਤਰੀਕੇ ਨਾਲ ਯੁੱਗਾਂ ਦਾ ਧਰਮ ਕੀ ਹੈ ਤੇ ਉਹਦੇ ਬਾਰੇ ਕੀ ਹੈ, ਅਸੀਂ ਸਾਰੀ ਗੱਲ ਕਰਦੇ ਹਾਂ। ਹੁਣ ਅਗਲਾ ਕੁਐਸਚਨ ਜਿਹੜਾ ਅਸੀਂ ਪਿਛਲੀ ਵਾਰੀ ਜਿੱਥੇ ਛੱਡਿਆ ਸੀ ਉਹ ਇਹ ਹੈ ਕਿ ਗੁਰਬਾਣੀ ਯੁੱਗਾਂ ਨੂੰ, ਜਿਹੜੇ ਟਾਈਮ ਪੀਰੀਅਡ ਵਾਲੇ ਯੁੱਗ ਹੈ, ਕੀ ਉਹਨੂੰ ਰਿਜੈਕਟ ਕਰਦੀ ਹੈ ਕਿ ਅਸੈਪਟ ਕਰਦੀ ਹੈ, ਕੀ ਕਰਦੀ ਹੈ? ਇਹ ਕੁਐਸਚਨ ਉੱਠਿਆ ਕਿ ਅਸੀਂ ਗੱਲ ਕੀਤੀ ਕਿ ਯੁੱਗ ਜਿਹੜੇ ਹੈ ਉਹ ਇੱਕ ਸਮੇਂ ਨਾਲ ਰਿਲੇਟਡ ਹੈਗੇ ਆ, ਜਿਹੜੀ ਜੋ ਪੁਰਾਣ ਦੱਸਦੇ ਰਹੇ ਆ ਜਾਂ ਜੋ ਹੈ।
ਜੀ ਜੀ।
ਸੋ ਗੁਰਬਾਣੀ ਇਹਦੇ ਬਾਰੇ ਕੀ ਕਹਿੰਦੀ ਹੈ?
ਹਾਂ, ਦੇਖੋ, ਗੁਰਬਾਣੀ ਦਾ ਇਸ ਸੰਬੰਧੀ ਬੜਾ ਸਪਸ਼ਟ ਅਤੇ ਨਿਰਣਾਇਕ ਜਿਹੜਾ ਉਹ ਪੱਖ ਆ ਯੁੱਗਾਂ ਬਾਰੇ
ਹਾਂਜੀ ਹਾਂਜੀ
ਕਿ ਗੁਰਬਾਣੀ ਪੁਰਾਣਾਂ ਦੀ ਜਿਹੜੀ ਸਮੇਂ ਦੀ ਵੰਡ ਆ ਉਹਨੂੰ ਬਿਲਕੁਲ ਹੀ ਨਕਾਰਦੀ ਆ।
ਠੀਕ ਹੈ,
ਗੁਰਬਾਣੀ ਦਾ ਪੱਖ ਜਿਹੜਾ ਸਪਸ਼ਟ ਆ ਕਿ ਇਹ ਜਿਹੜੇ ਇਹਦਾ ਸਮੇਂ ਨਾਲ ਨਹੀਂ ਸੰਬੰਧ ਕੋਈ, ਇਹਦਾ ਸੰਬੰਧ ਜਿਹੜਾ ਉਹ ਵਿਅਕਤੀਗਤ ਨਾਲ ਆ।
ਠੀਕ ਹੈ,
ਐਸਾ ਕਦੀ ਸਮਾਂ ਨਾ ਆਇਆ ਨਾ ਆਊਗਾ ਕਿ ਜਦੋਂ ਸਾਰੇ ਹੀ ਮਨੁੱਖ ਜਿਹੜੇ ਉਹ ਸਚਿਆਰ ਹੋਣਗੇ ਜਾਂ ਸਾਰੇ ਹੀ ਮਨੁੱਖ ਜਿਹੜੇ ਆ ਉਹ ਕੁਕਰਮੀ ਹੋਣਗੇ, ਝੂਠੇ ਹੋਣਗੇ, ਬੇਈਮਾਨ ਹੋਣਗੇ। ਕਿਉਂਕਿ ਸੰਸਾਰ ਦਾ ਪ੍ਰਵਾਹ ਚੱਲਣ ਲਈ ਜਿਹੜਾ ਉਹ ਜਿਹੜੇ ਸਾਰੇ ਝੂਠੇ ਹੋ ਜਾਣਗੇ ਤੇ ਸੰਭਵ ਨਹੀਂ।
ਠੀਕ ਹੈ,
ਝੂਠ ਬੇਈਮਾਨੀ ਚੱਲ ਹੀ ਇਸ ਲਈ ਚੱਲ ਰਹੀ ਆ ਕਿ ਕੁਝ ਬੰਦੇ ਸਚਿਆਰ ਹੁੰਦੇ ਆ, ਚੰਗੇ ਹੁੰਦੇ ਆ, ਵਿਸ਼ਵਾਸ ਕਰਨ ਯੋਗ ਹੁੰਦੇ ਆ। ਇਸ ਕਰਕੇ ਦੂਜਿਆਂ ਦਾ ਬੰਦਿਆਂ ਦਾ ਝੂਠਿਆਂ ਦਾ ਵਿਸ਼ਵਾਸ ਮਨੁੱਖ ਕਰ ਲੈਂਦਾ।
ਐਸਾ ਕਦੀ ਸਮਾਂ ਨਾ ਆਇਆ। ਹਾਂ, ਕੋਸ਼ਿਸ਼ ਰਹੀ ਹੈ, ਜਿੰਨੇ ਵੀ ਸਤਪੁਰਸ਼ ਆ ਉਹਨਾਂ ਦੀ ਕੋਸ਼ਿਸ਼ ਰਹੀ ਆ ਕਿ ਮਨੁੱਖ ਸਹੀ ਅਰਥਾਂ ਵਿੱਚ ਮਨੁੱਖ ਬਣੇ, ਔਰ ਮਨੁੱਖ ਬਣੇ ਵੀ। ਜੇ ਅਸੀਂ ਗੁਰੂ ਸਾਹਿਬਾਨ ਦੀ ਗੱਲ ਕਰਦੇ ਹਾਂ ਤਾਂ ਗੁਰੂ ਸਾਹਿਬਾਨ ਦੇ ਜਿਹੜੇ ਸੰਪਰਕ ਵਿੱਚ ਆਏ, ਉਹਨਾਂ ਜੀਵਨ ਤਬਦੀਲੀ ਆਈ, ਬੜਾ ਪਰਿਵਰਤਨ ਆਇਆ, ਉਹ ਸਹੀ ਅਰਥਾਂ ਵਿੱਚ ਗੁਰਮੁਖ ਬਣ ਗਏ। ਜਿਹੜਾ ਸੱਜਣ ਠੱਗ ਸੀਗਾ, ਉਹ ਪਹਿਲਾਂ ਨਾਂ ਸੱਜਣ ਰਖਾਇਆ ਸੀ, ਪਰ ਸੀ ਠੱਗ, ਸੱਜਣਤਾਈ ਦੇ ਬੁਰਕੇ ਵਿੱਚ ਠੱਗ ਸੀਗਾ। ਪਰ ਜਦੋਂ ਗੁਰੂ ਨਾਨਕ ਸਾਹਿਬ ਦੇ ਸੰਪਰਕ ਵਿੱਚ ਆਇਆ, ਭਾਵ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਲਈ, ਮੱਤ ਲੈ ਲਈ, ਤਾਂ ਉਹ ਸਹੀ ਅਰਥਾਂ ਵਿੱਚ ਸੱਜਣ ਬਣ ਗਿਆ। ਕਿੰਨੇ ਪੁਰਾਣੇ ਜਿਨ੍ਹਾਂ ਜਿਨ੍ਹਾਂ ਨੂੰ ਗੁਰੂ ਦੀ ਜਿਹਨਾਂ ਨੇ ਮੱਤ ਲੈ ਲਈ, ਉਹਨਾਂ ਦੇ ਜੀਵਨ ਤਬਦੀਲੀ ਆ ਗਈ, ਪਰਿਵਰਤਨ ਆ ਗਿਆ। ਔਰ ਅੱਜ ਵੀ ਜਿਹੜਾ ਹੈ ਓਨਾ ਹੀ ਸੱਚ ਆ, ਜਿਹੜੇ ਲੋਕ ਜਿਹੜੇ ਆ ਉਹ ਸੱਚਮੁੱਚ ਗੁਰੂ ਦੀ ਸਿੱਖਿਆ ਨੂੰ ਲੈ ਲੈਂਦੇ ਆ, ਧਾਰਨ ਕਰਦੇ ਆ, ਉਹਨਾਂ ਦੇ ਜੀਵਨ ਤਬਦੀਲੀ ਆਉਂਦੀ ਆ। ਇਹ ਗੱਲ ਵੱਖਰੀ ਆ ਕਿ ਅਸੀਂ ਜ਼ਿਆਦਾਤਰ ਜਿਹੜਾ ਜੋ ਸਰੀਰਕ ਤਬਦੀਲੀ ਆ, ਅਸੀਂ ਉਹਨੂੰ ਦੇਖ ਕੇ ਹੀ ਅਸੀਂ ਕਿਸੇ ਨੂੰ ਧਰਮੀ ਜਾਂ ਅਧਰਮੀ ਹੋਣ ਦਾ ਸਰਟੀਫਿਕੇਟ ਦੇਣ ਲੱਗ ਪੈਂਦੇ ਆ।
ਠੀਕ।
ਪਰ ਜਿਹੜੀ ਪਰ ਸਹੀ ਅਰਥਾਂ ਵਿੱਚ ਜੋ ਪਰਿਵਰਤਨ ਆ, ਉਹ ਤੁਹਾਡੇ ਆਚਰਣ ਦਾ, ਤੁਹਾਡੇ ਸੁਭਾਅ ਦਾ, ਤੁਹਾਡੇ ਚਾਲ ਚੱਲਣ ਦਾ। ਤਾਂ ਐਸੀ ਕੋਸ਼ਿਸ਼ ਰਹੀ ਆ, ਪਰ ਇਸ ਧਰਤੀ ਉੱਤੇ ਐਸਾ ਸਮਾਂ ਕਦੀ ਨਹੀਂ ਆਇਆ।
ਠੀਕ ਹੈ।
ਇਸ ਲਈ ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਵੀ ਆ, ਜਿਹਦੇ ਵਿੱਚ ਗੁਰੂ ਸਾਹਿਬ ਨੇ ਇਸ ਗੱਲ ਦਾ ਨਿਰਣਾ ਕੀਤਾ ਆ ਕਿ ਕਲ ਮੈਂ ਪ੍ਰੇਤ ਜਿਨੇ ਰਾਮ ਨਾ ਪਛਾਤਾ, ਸਤਜੁਗ ਪਰਮ ਹੰਸ ਵਿਚਾਰੀ, ਦੁਆਪਰ ਤ੍ਰੇਤੈ ਮਾਨਸ ਵਰਤੈ, ਵਿਰਲੇ ਹਉਮੈ ਮਾਰੀ। ਇਹਦੇ ਵਿੱਚ ਫਰਮਾਨ 'ਚ ਇਹੀ ਗੱਲ ਦਰਸਾਈ ਹੋਈ ਆ। ਇੱਥੇ ਜਿਹੜਾ ਤੁਹਾਡਾ ਸਵਾਲ ਆ, ਇਹਦੇ ਆਪਾਂ ਥੋੜ੍ਹਾ ਇਹਨੂੰ ਵੀ ਨਾਲ ਜਿਹੜਾ ਥੋੜ੍ਹਾ ਲੈਂਦੇ ਜਾਈਏ ਤਾਂ ਕਿ ਜਿਹੜਾ ਪੱਖ ਆਪਾਂ ਛੋਹਿਆ ਉਹਨੂੰ ਉਸ ਰੂਪ ਵਿੱਚ ਹੀ ਆਪਾਂ ਦਰਸ਼ਕਾਂ ਨਾਲ ਸਾਂਝਾ ਕਰ ਸਕੀਏ ਕਿ ਗੁਰਬਾਣੀ ਵਿੱਚ ਇਹ ਕਿਤੇ ਅਲੰਕਾਰ ਰੂਪ ਵਿੱਚ ਇਹਨਾਂ ਸ਼ਬਦਾਂ ਦੀ ਵਰਤੋਂ ਕੀਤੀ ਹੋਈ ਆ।
ਠੀਕ।
ਕਿਤੇ ਕਿਤੇ ਗੁਰਬਾਣੀ ਵਿੱਚ ਜੋ ਭਾਵ ਪੁਰਾਣਾ ਆਦਿ ਵਿੱਚ ਲਿਆ ਗਿਆ, ਉਹਨਾਂ ਨੂੰ ਉਸ ਹੀ ਭਾਵ ਵਿੱਚ ਲੈ ਕੇ ਇਹਨਾਂ ਵਿੱਚ ਨਵੇਂ ਰੂਪ ਹੋ ਕੇ ਮਨੁੱਖ ਨੂੰ ਗੁਰਬਾਣੀ ਦਾ ਸੱਚ ਦ੍ਰਿੜ ਕਰਵਾਇਆ ਹੋਇਆ। ਉਦਾਹਰਨ ਵਜੋਂ ਜਿਵੇਂ ਗੁਰਬਾਣੀ ਦਾ ਇੱਕ ਪਾਵਨ ਫਰਮਾਨ ਆ, ਸਤਿਯੁਗ ਦੁਆਪਰ ਤ੍ਰੇਤਾ ਭਣੀਐ, ਕਲ ਯੁਗ ਊਤਮੋ ਜੁਗਾ ਮਾਹੇ, ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ ਕਿਸੈ ਥਾਏ। ਇੱਥੇ ਉਹਨਾਂ ਆਖਿਆ ਵੀ ਜੇ ਤੁਸੀਂ ਤੁਹਾਡੇ ਅਨੁਸਾਰ ਜੇ ਮੰਨ ਕੇ ਵੀ ਤੁਰੀਏ ਕਿ ਵੀ ਸਤਯੁਗ ਜਿਹੜਾ ਸੀਗਾ ਕੋਈ ਤ੍ਰੇਤਾ ਯੁੱਗ ਸੀ, ਦੁਆਪਰ ਸੀਗਾ, ਉਹਨਾਂ ਵਿੱਚ ਇਹੋ ਜਿਹਾ ਵਰਤਾਰਾ ਵਰਤਦਾ ਸੀ, ਤਾਂ ਜੋ ਕੋਈ ਤੁਸੀਂ ਦੱਸ ਰਹੇ ਜੇ ਕਿ ਇਹਨਾਂ ਯੁੱਗਾਂ ਵਿੱਚ ਇਹੋ ਜਿਹਾ ਵਰਤਾਰਾ ਵਰਤਦਾ ਸੀ, ਤਾਂ ਫਿਰ ਵੀ ਜੇ ਜਿਹਨੂੰ ਤੁਸੀਂ ਸਭ ਤੋਂ ਨਿਖਿੱਧ ਕਹਿੰਦੇ ਜੇ, ਤਾਂ ਮੇਰੀ ਜਾਚੇ ਇਹ ਉਹਨਾਂ ਯੁੱਗਾਂ ਨਾਲੋਂ ਕਿਤੇ ਜ਼ਿਆਦਾ ਚੰਗਾ। ਕਲਯੁਗ ਊਤਮੋ ਜੁਗਾਂ ਮਾਹੇ, ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ ਕਿਸੈ ਥਾਏ।
ਇਹ ਗੱਲ ਭਾਵੇਂ ਪੁਰਾਣਾਂ ਵਿੱਚ ਵੀ ਦਰ- ਆਖੀ ਹੋਈ ਆ, ਪਰ ਉਹਨਾਂ ਨੇ ਕੋਈ ਵੱਖਰੇ ਐਂਗਲ ਤੋਂ ਇਹ ਗੱਲ ਦਰਸਾਈ ਹੋਈ ਆ।
ਓਕੇ।
ਆਪਾਂ ਕਰੋ ਉਹਨੂੰ ਨਾ ਇੱਥੇ ਛੂੰਹਦੇ ਹੋਏ ਆਪਾਂ ਅੱਗੇ ਚੱਲਦੇ ਹਾਂ ਕਿ ਗੁਰਬਾਣੀ ਵਿੱਚ ਜਿਹੜਾ ਇਹ ਪੱਖ ਜਿਹੜਾ ਇਸ ਰੂਪ ਵਿੱਚ ਕਿਤੇ ਕਿਤੇ ਆਇਆ ਆ, ਕਿਤੇ ਕਲਯੁਗ ਸਮ ਜਿਹੜਾ ਸ਼ਬਦ ਆ ਉਹ ਸਮੇਂ ਲਈ ਆਇਆ ਕਿ ਜਿਹੜਾ ਸਮਾਂ ਵਰਤਾਰਾ ਵਰਤ ਰਿਹਾ ਸੰਸਾਰ ਲਈ ਆਇਆ, ਜਗਤ ਲਈ ਆਇਆ।
ਆ ਤੇ ਨਾ ਜਾਈ।
ਉਹ ਭਾਵੇਂ ਅੱਜ ਦਾ ਸਮਾਂ ਚਾਹੇ ਅੱਜ ਤੋਂ ਸਦੀਆਂ ਪਹਿਲਾਂ ਸੀ, ਉਸ ਸਮੁੱਚੇ ਰੂਪ ਵਿੱਚ ਉਹਨੂੰ ਕਲਯੁਗ ਆਖਿਆ ਹੋਇਆ। ਤੋ ਇਸ ਲਈ ਵੱਖੋ ਵੱਖਰੇ ਕਿਤੇ ਪ੍ਰਕਰਨ ਅਨੁਸਾਰ ਤੁਹਾਨੂੰ ਦੇਖਣਾ ਪੈਂਦਾ ਕਿ ਇੱਥੇ ਜਿਹੜਾ ਇਹ ਸ਼ਬਦ ਆ ਕਿਸ ਅਰਥ ਵਿੱਚ ਵਰਤਿਆ ਹੋਇਆ। ਤਾਂ ਆਪਾਂ ਜਿਹੜਾ ਫਰਮਾਨ ਸਾਂਝਾ ਕੀਤਾ ਸੀਗਾ, ਥੋੜ੍ਹਾ ਜਿਹਾ ਉਹਦੇ ਬਾਰੇ ਗੱਲ ਕਰ ਲਈਏ ਤਾਂ ਕਿ ਗੱਲ ਅਧੂਰੀ ਨਾ ਰਹਿ ਜਾਏ ਕਿ ਕਲ ਮੈਂ ਪ੍ਰੇਤ ਜਿਹਨੇ ਰਾਮ ਨਾ ਪਛਾਤਾ, ਕਿ ਜਿਹਨੂੰ ਤੁਸੀਂ ਇੱਥੇ ਜਿਹੜੀ ਪੁਰਾਣਿਕ ਵੰਡ ਆ ਉਹ ਸਾਨੂੰ ਸਾਰੀ ਜ਼ਿਕਰ ਕਰਦੇ ਆ, ਇਹ ਗੱਲ ਸਮਝਾਈ ਆ। ਗੱਲ ਉਹੀ ਆਖੀ ਜਿਹੜੀ ਕਿ ਪਹਿਲਾਂ ਆਪਾਂ ਚਰਚਾ ਕਰ ਆਏ ਆ ਪਹਿਲੇ ਐਪੀਸੋਡ ਵਿੱਚ ਕਿ ਜਿਹੜਾ ਕਲਯੁਗ ਜਿਹੜਾ ਕਹਿੰਦੇ ਹੋ ਤੁਸੀਂ, ਇਹਦੇ ਵਿੱਚ ਵੀ ਪ੍ਰੇਤ ਉਹੀ ਆ ਕਿ ਜਿਹਨੇ ਰਾਮ ਨਾ ਪਛਾਤਾ, ਜਿਨ੍ਹਾਂ ਪ੍ਰਭੂ ਨਾਲ ਸਾਂਝ ਨਹੀਂ ਪਾਈ, ਜਿਨ੍ਹਾਂ ਦੇ ਰੱਬੀ ਗੁਣ ਨਹੀਂ ਵਸੇ। ਔਰ ਜਿਹਨੂੰ ਤੁਸੀਂ ਸਤਯੁਗ ਕਹਿੰਦੇ ਹੋ ਤਾਂ ਸਤਯੁਗ ਪਰਮ ਹੰਸ ਵਿਚਾਰੀ, ਪਰ ਉੱਥੇ ਵੀ ਉਹ ਵਿਚਾਰਵਾਨ ਜਿਨ੍ਹਾਂ ਨੇ ਵਿਚਾਰਿਆ, ਸਮਝਿਆ, ਰੱਬ ਨਾਲ ਸਾਂਝ ਪਾਈ, ਸਚਿਆਰ ਬਣੇ, ਉਹੀ ਪਰਮਹੰਸ ਸੀ, ਸਾਰੇ ਪਰਮਹੰਸ ਨਹੀਂ ਸੀ।
ਠੀਕ।
ਸਤਯੁਗ ਵਿੱਚ ਵੀ ਸਾਰੇ ਸਚਿਆਰ ਨਹੀਂ ਸੀ।
ਠੀਕ।
ਆਪਾਂ ਸ਼ਾਇਦ ਸਭ ਤੋਂ ਜਿਹੜਾ ਪਹਿਲਾ ਐਪੀਸੋਡ ਸੀ ਨਾ ਯੁੱਗਾਂ ਸੰਬੰਧੀ, ਉਹਤੇ ਗੱਲ ਕਰ ਰਹੇ ਸੀ ਜਿਹੜਾ ਜਿਹਨੂੰ ਹਰਨਾਕਸ਼ ਜਿਹੜਾ ਹਿਰਨਕਸ਼ਪ, ਇਹ ਜਿਹੜਾ ਇਹ ਸਤਯੁਗ ਵਿੱਚ ਹੀ ਮੰਨਿਆ ਜਾਂਦਾ ਕਿ ਜਿਹਨਾਂ ਆਪਣੇ ਆਪ ਨੂੰ ਦੇਖਿਆ ਕਿ ਮੈਂ ਹੀ ਰੱਬ ਹਾਂ।
ਹਾਂ। ਹਾਂਜੀ। ਮੈਂ ਹੀ ਰੱਬ।
ਤੋ ਇਹ ਜਿਹੜਾ ਦਰਸਾਉਣ ਲਈ ਕਾਫੀ ਆ ਕਿ ਜਿਹਨੂੰ ਸਤਯੁਗ ਕਿਹਾ ਗਿਆ ਉਹਦੇ ਵਿੱਚ ਸਭ ਅੱਛਾ ਨਹੀਂ ਸੀ। ਇਸ ਲਈ ਗੁਰੂ ਸਾਹਿਬ ਖਿਆਲ ਦੇ ਰਹੇ ਆ ਕਿ ਸਤਯੁਗ ਪਰਮ ਹੰਸ ਵਿਚਾਰੀ, ਵਿਚਾਰ ਜਿਨ੍ਹਾਂ ਨੇ ਵਿਚਾਰਿਆ, ਸਮਝਿਆ, ਸੱਚ ਨੂੰ ਪੱਲੇ ਬੰਨ੍ਹਿਆ, ਸਚਿਆਰਮਈ ਜੀਵਨ ਜੀਵਿਆ, ਉਹੀ ਪਰਮਹੰਸ ਸੀ। ਤੋ ਕਲਯੁਗ ਵਿੱਚ ਵੀ ਜਿਨ੍ਹਾਂ ਨੇ ਵਿਚਾਰਿਆ, ਸਮਝਿਆ, ਅੱਜ ਵੀ ਉਹ ਪਰਮਹੰਸ ਆ।
ਪਰ ਠੀਕ।
ਇਹੀ ਗੱਲ ਆ ਕੇ ਆਖਿਆ ਵੀ ਦੁਆਪਰ ਤ੍ਰੇਤੇ ਮਾਨਸ ਵਰਤੈ ਵਰਤੈ। ਇਹੀ ਗੱਲ ਜਿਹੜੀ ਆ ਸੱਚ ਆ ਦੁਆਪਰ ਬਾਰੇ, ਤ੍ਰੇਤੇ ਬਾਰੇ। ਵਿਰਲੇ ਜਿਹੜੇ ਆ, ਜਿਹੜੇ ਭਾਵੇਂ ਉਹ ਸਤਯੁਗ ਕਹਿ ਲਓ, ਤ੍ਰੇਤਾ, ਦੁਆਪਰ, ਕਲਯੁਗ, ਵਿਰਲਿਆਂ ਟਾਵੇਂ ਟਾਵੇਂ ਮਨੁੱਖਾਂ ਨੇ ਆਪਣੀ ਹਉ ਨੂੰ ਮਾਰਿਆ। ਉਹ ਜਿਹੜਾ ਉਹਨਾਂ ਮਾਰਿਆ ਅਸਲ ਵਿੱਚ ਉਹੀ ਪਰਮਹੰਸ ਆ। ਤੁਸੀਂ ਦੇਖੋ ਕਿ ਜਿਹੜਾ ਜਿੰਨਾ ਤੁਹਾਨੂੰ ਇਤਿਹਾਸ ਮਿਲਦਾ, ਜਦੋਂ ਇਤਿਹਾਸ ਸ਼ੁਰੂ ਹੁੰਦਾ, ਇਤਿਹਾਸ ਤੋਂ ਭਾਵ ਇੱਥੇ ਜੋ ਅੱਜ ਅਸੀਂ ਪਰਿਭਾਸ਼ਾ ਕਰਦੇ ਹਾਂ ਇਤਿਹਾਸ ਦੀ, ਉਹਦੇ ਨਹੀਂ ਉਹਦੇ ਤੋਂ ਨਹੀਂ ਭਾਵ ਜਦੋਂ ਕਿ ਲਿਖਤ ਵਿੱਚ ਕੁਝ ਆਇਆ।
ਹਾਂਜੀ।
ਸਭ ਤੋਂ ਜਿਹੜੇ ਪੁਰਾਣੀਆਂ ਲਿਖਤਾਂ ਜਿਹੜੀਆਂ ਸ਼ਿਲਾ ਲੇਖਾਂ ਰਾਹੀਂ ਸਾਨੂੰ ਮਿਲਦੀਆਂ, ਉਹਨਾਂ ਵਿੱਚ ਵੀ ਕੀ ਆਖਿਆ ਆ ਕਿ ਮਨੁੱਖ ਜਿਹੜੇ ਆ ਇਹ ਇਹਨਾਂ ਦਾ ਆਚਰਨ ਗਿਰ ਗਏ ਆ, ਇਹ ਚੋਰੀ ਜਾਰੀ ਕਰਨ ਲੱਗ ਪਏ ਆ, ਇਹ ਝੂਠੇ ਹੋ ਗਏ ਆ, ਇਹਨਾਂ ਨੇ ਸਚਿਆਰ ਜੀਵਨ ਜਿਹੜਾ ਤਿਆਗ ਦਿੱਤਾ ਆ, ਦੀਆਂ ਸੱਚ ਦੀਆਂ ਕਦਰੋ ਕੀਮਤਾਂ ਉਹਨਾਂ ਤੋਂ ਮੂੰਹ ਮੋੜ ਲਿਆ ਆ। ਸਭ ਤੋਂ ਜਿਹੜੀਆਂ ਪੁਰਾਣੀਆਂ ਲਿਖਤਾਂ ਮਿਲਦੀਆਂ ਉਹਨਾਂ ਵਿੱਚ ਵੀ ਇਹੀ ਰੋਣਾ ਰੋਇਆ ਹੋਇਆ ਚੰਗੇ ਮਨੁੱਖਾਂ ਵੱਲੋਂ ਕਿ ਮਨੁੱਖ ਜਿਹੜਾ ਉਹ ਮਨੁੱਖ ਨਹੀਂ ਰਿਹਾ। ਹਜ਼ਾਰਾਂ ਸਾਲ ਪੁਰਾਣੀਆਂ ਲਿਖਤਾਂ, ਸਾਨੂੰ ਐਸੀ ਇੱਕ ਵੀ ਲਿਖਤ ਜਿਹੜੀ ਹੈ ਕਿਤੇ ਨਹੀਂ ਮਿਲੀ ਕਿ ਜਿਹਦੇ 'ਚ ਇਸ ਗੱਲ ਦਾ ਜ਼ਿਕਰ ਕੀਤਾ ਹੋਵੇ ਕਿ ਲੋਕੀ ਜਿਹੜੇ ਆ ਬਹੁਤ ਵਧੀਆ ਸਚਿਆਰ ਜੀਵਨ ਜੀ ਰਹੇ ਆ, ਬੜੇ ਕਿਤੇ ਕੋਈ ਧਰਮ ਦਾ ਨਾਮੋ ਨਿਸ਼ਾਨ ਨਹੀਂ, ਕੋਈ ਝੂਠ ਨਹੀਂ, ਬੇਈਮਾਨੀ ਨਹੀਂ, ਹੇਰਾ ਫੇਰੀ ਨਹੀਂ। ਸਾਨੂੰ ਇਹੀ ਕੁਝ ਜੋ ਅਸੀਂ ਅੱਜ ਕਹਿੰਦੇ ਆ, ਅਸੀਂ ਜਿਹੜਾ ਇਹ ਹਮੇਸ਼ਾ ਚਾਹ ਇੱਕ ਇਹ ਸੱਚਾਈ ਆ ਕਿ ਮਨੁੱਖ ਜਿਹੜਾ ਬੀਤਿਆ ਸਮਾਂ ਉਹਨੂੰ ਹਮੇਸ਼ਾ ਚੇਤੇ ਕਰਦਾ ਜੀ। ਅੱਜ ਤੋਂ ਅਸੀਂ ਵੀ ਅੱਜ ਗੱਲ ਕਰਦੇ ਹਾਂ, ਸਾਡਾ ਬਚੋ ਬੜਾ ਵਧੀਆ ਸਮਾਂ ਸੀ ਜੀ।
ਹਾਂ ਹਾਂ ਹਾਂਜੀ
ਜਦੋਂ ਉਹ ਸਮਾਂ ਸੀ ਉਹ ਕਹਿੰਦੇ ਸੀ ਜਿਹੜਾ ਪਹਿਲਾ ਸਮਾਂ ਸੀ ਬੜਾ ਵਧੀਆ ਸੀ ਜੀ।
ਹਾਂਜੀ
ਜਦੋਂ ਹੋਰ ਕੋਈ ਸਮਾਂ ਬੀਤਿਆ, ਜਿਹੜੇ ਆਉਣ ਵਾਲੇ ਸਾਡੀ ਜਿਹੜੀ ਜਨਰੇਸ਼ਨ ਆ ਉਹ ਕਹੂਗੀ ਜੀ ਇਸ ਸਮੇਂ ਨੂੰ ਕੋਈ ਬੜਾ ਵਧੀਆ ਸਮਾਂ ਸੀ ਉਹ ਜੀ। ਕੋਈ ਗੱਲਾਂ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਉਹਨੂੰ ਕਹਿਣਗੇ ਵੀ ਉਦੋਂ ਵਧੀਆ ਹੁੰਦੀਆਂ ਸੀਗੀਆਂ। ਤੋ ਇਹੀ ਆ ਜਿਹੜਾ ਰਿਹਾ ਜਿਹਨੂੰ ਸਤਯੁਗ ਦੀ ਜੋ ਪਰਿਭਾਸ਼ਾ ਆਮ ਕੀਤੀ ਗਈ ਆ ਕਿ ਸਾਰੇ ਸਤਵਾਦੀ ਸੀ, ਐਸਾ ਕਦੀ ਇਸ ਧਰਤੀ ਉੱਤੇ ਭਾਣਾ ਵਾਪਰਿਆ ਨਹੀਂ ਵਾਪਰਿਆ, ਕਦੇ ਨਹੀਂ ਵਾਪਰੇ। ਇਸੇ ਲਈ ਬਾਣੀ ਵਿੱਚ ਇਹ ਆਖਿਆ ਆ ਕਿ ਜਿਹੜਾ ਕਲ ਮੈਂ ਪ੍ਰੇਤ ਜਿਨੇ ਰਾਮ ਨਾ ਪਛਾਤਾ, ਸਤਯੁਗ ਪਰਮ ਹੰਸ ਵਿਚਾਰੀ, ਦੁਆਪਰ ਤ੍ਰੇਤੈ ਮਾਨਸ ਵਰਤੈ, ਵਿਰਲੇ ਹਉਮੈ ਮਾਰੀ। ਤੋ ਕਲ ਮੈਂ ਰਾਮ ਨਾਮ ਵਡਿਆਈ, ਜੁਗ ਜੁਗ ਗੁਰਮੁਖ ਏਕੋ ਜਾਤਾ, ਬਿਨ ਨਾਮੈ ਮੁਕਤ ਨਾ ਪਾਈ। ਸਪਸ਼ਟ ਕੀਤਾ ਆ ਕਿ ਜੁਗ ਭਾਵੇਂ ਤੁਸੀਂ ਕੋਈ ਕਹਿ ਲਵੋ, ਪਰ ਜਦੋਂ ਵੀ ਕਿਸੇ ਮਨੁੱਖ ਨੇ ਸਾਂਝ ਪਾਈ ਆ, ਉਹ ਸਾਂਝ ਉਹਨਾਂ ਨੇ ਇਸ ਤਰ੍ਹਾਂ ਨਾਲ ਹੀ ਪਾਈ ਆ। ਕਿਸੇ ਵੀ ਯੁੱਗ ਵਿੱਚ ਪ੍ਰਭੂ ਦੇ ਨਾਮ ਤੋਂ ਬਿਨਾਂ, ਇਹਨਾਂ ਗੁਣਾਂ ਨੂੰ ਅਪਣਾਉਣ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਮਨੁੱਖ ਦੀ ਨਹੀਂ ਹੋਈ। ਔਰ ਜਦੋਂ ਤੁਸੀਂ ਕਲਯੁੱਗ ਕਹਿ ਰਹੇ ਹੋ ਤਾਂ ਇਸ ਕਲਯੁੱਗ ਵਿੱਚ ਵੀ ਇਹੀ ਢੰਗ ਆ ਕਿ ਜਿਨ੍ਹਾਂ ਵੀ ਵਿਕਾਰਾਂ ਤੋਂ ਮੁਕਤੀ ਪਾਉਣੀ ਆ ਉਹਨੂੰ ਇਹ ਢੰਗ ਅਪਣਾਉਣਾ ਹੀ ਪਊਗਾ। ਇਸ ਢੰਗ ਵਿੱਚ ਕੋਈ ਤਬਦੀਲੀ ਨਹੀਂ ਹੋਈ, ਪਰਿਵਰਤਨ ਨਹੀਂ ਹੋਇਆ। ਇੱਕ ਪੱਖ ਤਾਂ ਬਾਣੀ ਵਿੱਚ ਇਹ ਆ ਕਿ ਜਿਹੜਾ ਦੂਜਾ ਜਿਹੜਾ ਹੈਗਾ ਕਿ ਜੋ ਆ ਮੰਨਿਆ ਜਾਂਦਾ, ਗੁਰੂ ਸਾਹਿਬ ਵੀ ਕਹਿੰਦੇ ਆ ਕਲਯੁੱਗ ਦਾ ਵਰਤਾਰਾ ਮੰਨਦੇ ਆ, ਪਰ ਕਿਸ ਰੂਪ ਮੰਨਦੇ ਆ?
ਬਿਲਕੁਲ ਠੀਕ। ਹੂੰ
ਉਹ ਜਦੋਂ ਮਨੁੱਖ ਦਾ ਇੱਕ ਵਿਸ਼ੇਸ਼ ਜਿਹੜਾ ਆਚਰਨ ਆ ਉਹ ਬਹੁਤ ਹੱਦ ਤੱਕ ਡਿੱਗ ਪਵੇ, ਮਨੁੱਖ ਗਿਰ ਪਵੇ, ਜਿਹੜਾ ਇੱਕ ਵਿਅਕਤੀਗਤ ਨਹੀਂ ਬਲਕਿ ਸਮੂਹਕ ਰੂਪ ਵਿੱਚ ਉਹਨੂੰ ਪ੍ਰਵਾਨ ਚਾੜਿਆ ਜਾਵੇ, ਉਹਨੂੰ ਪ੍ਰਵਾਨ ਕਰ ਲਵੇ। ਜਿਵੇਂ ਵੱਢੀ ਦੀ ਗੱਲ ਕਰ ਲੈਂਦੇ ਹਾਂ,
ਠੀਕ ਹੈ।
ਕੋਈ ਸਮਾਂ ਸੀ ਖੈਰ ਕਿ ਬੰਦਾ ਕੋਈ ਜਿਹੜਾ ਵੱਢੀ ਲੈਂਦਾ ਸੀ ਉਹਨੂੰ ਚੰਗਾ ਨਹੀਂ ਸੀ ਸਮਝਦੇ, ਪਰ ਅੱਜ ਜਿਹੜਾ ਵੱਢੀ ਲੈਣਾ ਇੱਕ ਫੈਸ਼ਨ ਆ, ਬਲਕਿ ਪੁੱਛਿਆ ਵੀ ਜਾਂਦਾ ਜਦੋਂ ਰਿਸ਼ਤਾ ਕਰਦਾ ਜੀ, ਭਾਵੇਂ ਜੀ ਤਨਖਾਹ ਮੁੰਡੇ ਦੀ ਇੰਨੀ ਕੁ ਆ ਪਰ ਉੱਪਰੋਂ ਆਮਦਨ ਬੜੀ ਆ, ਉਹ ਤਾਂ ਅੱਜ ਇਹਨੂੰ ਕੋਈ ਬੁਰਾ ਨਹੀਂ ਸਮਝਦਾ, ਓਪਨਲੀ ਸਵੀਕਾਰ ਕੀਤਾ ਹੋਇਆ। ਤਾਂ ਜਦੋਂ ਕਿਤੇ ਵੀ ਸਮੇਂ, ਕਿਤੇ ਵੀ, ਉਹਦੇ ਸਮੇਂ ਦੀ ਗੱਲ ਨਹੀਂ ਗੀ, ਪਰ ਕਿਤੇ ਵੀ ਜਦੋਂ ਕੋਈ ਸਮਾਜ, ਮਨੁੱਖਾਂ ਦਾ ਸਮੁਦਾਇ ਜਾਂ ਵਿਅਕਤੀਗਤ ਪੱਧਰ ਤੇ ਵੀ ਮਨੁੱਖ ਇਸ ਸੋਚ ਨੂੰ ਅਪਣਾ ਲੈਂਦਾ ਤਾਂ ਉਹ ਮਨੁੱਖ ਕਲਯੁੱਗ ਵਿੱਚ ਵਿਚਰਿਆ ਹੁੰਦਾ। ਅਸੀਂ ਖੈਰ ਇਹ ਸ਼ਬਦ ਇਸ ਐਪੀਸੋਡ ਵਿੱਚ ਸ਼ਾਇਦ ਨਾ ਕਰ ਸਕੀਏ, ਪਰ ਅਸਲ ਅਗਲਾ ਸਮਾਂ ਬਣਿਆ ਤਾਂ ਆਪਾਂ ਇਹ ਸ਼ਬਦ ਆ ਗੁਰਬਾਣੀ ਦੇ ਖਾਸ ਤੌਰ ਤੇ ਉਹਨਾਂ ਸ਼ਬਦਾਂ ਦੀ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝ ਪਾਵਾਂਗੇ ਜਿਨ੍ਹਾਂ ਵਿੱਚ ਇਹ ਪੱਖ ਖੋਲ੍ਹ ਕੇ ਵਿਚਾਰੇ ਹੋਏ ਆ। ਤਾਂ ਗੁਰੂ ਸਾਹਿਬ ਨੇ ਕਲਯੁੱਗ ਦੀ ਜਿਹੜੀ, ਜਿਹੜੀ ਆ ਉਹ ਪਰਿਭਾਸ਼ਾ ਕੀਤੀ ਹੋਈ ਆ।
ਠੀਕ
ਜਿਵੇਂ ਗੁਰੂ ਸਾਹਿਬ ਦਾ ਇੱਕ ਪਾਵਨ ਸ਼ਬਦ ਆ ਜਿਹਦੇ ਦੱਸਿਆ ਹੋਇਆ ਕਿ ਅਸਲ ਜਿਹੜਾ ਕਲਯੁੱਗ ਆ ਉਹ ਕੀ ਆ, ਔਰ ਜਿੱਥੇ ਵੀ ਇਹੋ ਜਿਹਾ ਵਰਤਾਰਾ, ਇਹੋ ਜਿਹੀ ਸੋਚ ਭਾਰੂ ਆ, ਮਨੁੱਖ ਇਹਨੂੰ ਸਵੀ ਸਹਿਜੇ ਹੀ ਉਹਨੇ ਸਵੀਕਾਰ ਕੀਤਾ ਹੋਇਆ ਤਾਂ ਉਹ ਸਮਝੋ ਕਲਯੁੱਗ ਆ। ਜਿਹਦੇ ਦੱਸਿਆ ਕਿ ਖੁਦਗਰਜ਼ੀ, ਦੂਜਿਆਂ ਉੱਤੇ ਧੱਕਾ ਕਰਨਾ, ਵਧੀਕੀ ਕਰਨਾ, ਆਪਣੇ ਮਨੁੱਖ ਦੇ ਜਿਹੜੇ ਇੰਦਰੇ ਆ ਇਹਨਾਂ ਦੇ ਮਨੁੱਖ ਦਾ ਕੋਈ ਵਸ ਨਾ ਹੋਣਾ, ਔਰ ਦੈਵੀ ਗੁਣਾਂ ਵੱਲੋਂ ਮਨੁੱਖ ਨੂੰ ਨਫ਼ਰਤ ਹੋਣਾ, ਕਿਉਂਕਿ ਉਹਦੇ ਵਿੱਚੋਂ ਲੱਗਦਾ ਕਿ ਮੈਨੂੰ ਕੋਈ ਲਾਭ ਨਹੀਂ ਹੋ ਰਿਹਾ, ਕੋਈ ਫਾਇਦਾ ਨਹੀਂ ਹੋ ਰਿਹਾ, ਮੈਂ ਕੋਈ ਗੇਨ ਨਹੀਂ ਕਰ ਪਾਊਂਗਾ। ਹਾਂ, ਜੇਕਰ ਮੈਂ ਬੇਈਮਾਨੀ ਕਰਦਾ, ਹੇਰਾਫੇਰੀ ਕਰਦਾ ਤਾਂ ਮੈਨੂੰ ਲਾਭ ਪਹੁੰਚੂਗਾ, ਤਾਂ ਉਹਦਾ ਮਨ ਉਸ ਪਾਸੇ ਵੱਲ ਦੌੜ ਭੱਜ ਕਰ ਰਿਹਾ। ਫਿਰ ਜਿਹੜਾ ਉੱਚਾ ਆਚਰਣ ਆ, ਮਨੁੱਖ ਦੀ ਅਹਿਮੀਅਤ ਨਹੀਂ ਸਮਝਦਾ ਕਿ ਆਚਰਣ ਦੀ ਕੋਈ ਅਹਿਮੀਅਤ ਆ, ਸਾਨੂੰ ਆਪਣਾ ਆਚਰਣ ਉੱਚਾ ਬਣਾਉਣਾ ਚਾਹੀਦਾ। ਔਰ ਜਿਹੜੀ ਕਰਤੇ ਦੀ ਸਿਫਤ ਸਲਾਹ ਉਹ ਕਰਦਿਆਂ ਹੋਇਆਂ ਉਸ ਉਹਦੇ ਗੁਣਾਂ ਨੂੰ ਅਮਲੀ ਰੂਪ ਵਿੱਚ ਅਪਣਾ ਲੈਣਾ, ਇਹਨਾਂ ਗੱਲਾਂ ਦੀ ਲੋੜ ਮਹਿਸੂਸ ਨਾ ਕਰਨਾ, ਜਾਂ ਰਸਮੀ ਤੌਰ ਤੇ ਐਸਾ ਕਰਨਾ ਕਿ ਰੱਬ ਨੂੰ ਵਾਹ ਵਾਹ ਆਖਣਾ, ਦਿਆਲੂ ਆਖਣਾ, ਪਰ ਆਪ ਉਹ ਦਇਆ ਦੇ ਜਜ਼ਬੇ ਤੋਂ ਸੱਖਣਾ ਰਹਿਣਾ। ਜਿਹੜਾ ਪਵਿੱਤਰ ਆਚਰਣ, ਇਹ ਤੋਂ ਬਿਨਾਂ ਜਿਹੜੀ ਬਾਹਰਲੀ ਪਵਿੱਤਰਤਾ, ਬਾਹਰਲੀ ਸੁਚਮ ਜਿਹੜੀ ਆ ਜਾਂ ਬਾਹਰਲੀ ਰਹਿਤ ਕਹਿ ਲਓ, ਇਹਦੇ ਤੇ ਜ਼ੋਰ ਦੇਣਾ, ਪਰ ਜਿਹੜੀ ਜਿਸ ਚੀਜ਼ ਦਾ ਉਹ ਪ੍ਰਤੀਕ ਆ, ਲਖਾਇਕ ਆ, ਉਹਨੂੰ ਕੋਈ ਅਹਿਮੀਅਤ ਨਾ ਦੇਣਾ।
ਠੀਕ।
ਇਹ ਕਲਯੁੱਗ ਦਾ ਇਹ ਵੀ ਲੱਛਣ ਆ। ਜਿੱਥੇ ਇਹੋ ਜਿਹਾ ਵਰਤਾਰਾ ਸਮਝੋ ਉੱਥੇ ਕਲਯੁੱਗ ਵਰਤ ਰਿਹਾ। ਫਿਰ ਬਾਣੀ ਵਿੱਚ ਇਹ ਵੀ ਦੱਸਿਆ ਆ ਕਿ ਜਿੱਥੇ ਮਨੁੱਖ ਜਿਹੜਾ ਉਹ ਦੂਜਿਆਂ ਉੱਤੇ, ਦੂਜਿਆਂ ਦਾ ਵਿਸ਼ਵਾਸ ਆ, ਅਕੀਦਾ, ਉਹਨਾਂ ਨੂੰ ਆਪਣੇ ਮਤ ਦੀ ਜਾਂ ਜੋ ਸੋਚ ਆ ਉਹਦੀ ਮਹੱਤਤਾ ਦਰਸਾ ਕੇ ਆਪਣਾ ਨਾਲ ਤੋਰਨ ਦੀ ਬਜਾਏ ਉਹਨਾਂ ਉੱਤੇ ਤਲਵਾਰ ਦੇ ਜ਼ੋਰ ਨਾਲ ਜਾਂ ਹੋਰ ਕਿਸੇ ਤਰ੍ਹਾਂ ਦੀ ਜ਼ਬਰਦਸਤੀ ਕਰਕੇ ਜਾਂ ਦੰਭ ਪਖੰਡ ਦਾ ਆਸਰਾ ਲੈ ਕੇ ਉਹ ਜੇਕਰ ਉਹਨਾਂ ਨੂੰ ਆਪਣੇ ਅਨੁਯਾਈ ਬਣਾਉਣਾ ਚਾਹੁੰਦਾ ਤਾਂ ਇਹ ਕਲਯੁਗ ਦੇ ਲੱਛਣ ਆ।
ਠੀਕ ਹੈ।
ਇਹ ਜਿੱਥੇ ਵੀ ਹੋ ਰਿਹਾ, ਕੋਈ ਵੀ ਕਰ ਰਿਹਾ, ਹੋ ਸਕਦਾ ਇੱਕ ਥਾਂ ਗੁਆਂਢ ਵਿੱਚ ਕਰ ਰਿਹਾ, ਦੂਜਾ ਨਾ ਕਰ ਰਿਹਾ ਹੋਵੇ, ਤਾਂ ਉਹ ਗੁਆਂਢੀ ਦੇ ਘਰ ਜੇਕਰ ਇਹੋ ਜਿਹੇ ਲੱਛਣ ਆ ਉੱਥੇ ਰਹਿਣ ਵਾਲਿਆਂ ਦੇ, ਉਸ ਸੁਸਾਇਟੀ ਦੇ, ਸਮਾਜ ਦੇ, ਤਾਂ ਉੱਥੇ ਕਲਯੁਗ ਦਾ ਵਰਤਾਰਾ। ਗੁਰੂ ਸਾਹਿਬ ਦਾ ਇੱਕ ਸ਼ਬਦ ਆ ਜਿਹਦੇ ਵਿੱਚ ਜੋ ਮੈਂ ਸਾਂਝਾ ਕੀਤਾ, ਇਹ ਸ਼ਬਦ ਆ ਇੱਕ, ਉਹ ਸ਼ਬਦ ਨੂੰ ਆਧਾਰ ਬਣਾ ਕੇ ਆਖਿਆ, ਜਿਹਦੇ ਵਿੱਚ ਗੁਰੂ ਸਾਹਿਬ ਨੇ ਆਖਿਆ ਕਿ ਸੋਈ ਚੰਦ ਚੜ੍ਹੈ ਸੇ ਤਾਰੇ, ਸੋਈ ਦਿਨਗਰ ਤਪਤ ਰਹੈ, ਸਾ ਧਰਤੀ ਸੋ ਪੌਣ ਝੁਲਾਰੇ, ਜੁਗ ਜੀ ਖੇਲੇ ਥਾਮ ਕੈਸੇ, ਜੀਵਨ ਤਲਬ ਨਿਵਾਰ, ਹੋਵੇ ਪਰਵਾਣਾ ਕਰੈ ਧਿੰਗਾਣਾ, ਕਲ ਲਖਣ ਵਿਚਾਰ।
ਹੂੰ
ਕਹਿੰਦੇ ਤੂੰ ਜੋ ਕਹਿਣਾ ਵੀ ਇੱਕ ਫਲਾਣਾ ਕਲਯੁਗ ਆ ਗਿਆ ਜਾਂ ਸਤਯੁਗ ਸੀ, ਉਹੀ ਸੂਰਜ ਚੜ੍ਹਦਾ ਆ ਰਿਹਾ, ਉਹੀ ਚੰਦਰਮਾ ਹੈਗਾ, ਉਹੀ ਧਰਤੀ ਆ, ਉਹ ਪੌਣ ਆ। ਤੂੰ ਹੋਰ ਕਹਿ ਰਹੇ ਆ ਕਿ ਕਿਤੈ ਦੇਸ ਨਾ ਆਇਆ ਸੁਣੀਐ, ਤੀਰਥ ਪਾਸ ਨਾ ਬੈਠਾ, ਦਾਤਾ ਦਾਨ ਕਰੈ ਤੈ ਨਾਹੀ, ਮਹਿਲ ਉਸਾਰ ਨਾ ਬੈਠਾ। ਕਿ ਕਿਸੇ ਨੇ ਸੁਣਿਆ ਕਿ ਕਲਯੁਗ ਫਲਾਣੇ ਥਾਂ ਡੇਰਾ ਲਾ ਕੇ ਬੈਠਾ ਹੋਇਆ। ਜਿਹੜੇ ਵੀਰ ਭੈਣ ਹੋਰ ਚੰਗੀ ਤਰ੍ਹਾਂ ਸਮਝਣਾ ਚਾਹਣ ਪੱਖ ਨੂੰ, ਤਾਂ ਇਹ ਸ਼ਬਦ ਜਿਹੜਾ ਜ਼ਰੂਰ ਬੇਨਤੀ ਕਰਾਂਗੇ ਕਿ ਸ਼ਬਦ ਨੂੰ ਧਿਆਨ ਨਾਲ ਜ਼ਰੂਰ ਉਹ ਖੁਦ ਵਾਚਨ ਘੋਖਣ, ਤਾਂ ਇਹ ਪੱਖ ਜਿਹੜਾ ਹੋਰ ਉੱਭਰ ਕੇ ਸਾਹਮਣੇ ਆਊਗਾ। ਆਪਾਂ ਦਾ ਸੰਖੇਪ ਵਿੱਚ ਜਿਹੜਾ ਉਹ ਭਾਵ ਸਾਂਝਾ ਕਰ ਰਹੇ ਹਾਂ, ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ। ਫਿਰ
ਨਹੀਂ, ਇਹਦੇ 'ਚ ਤੁਸੀਂ ਬੜੀ ਇੰਪੋਰਟੈਂਟ ਗੱਲ ਕਰ ਗਏ ਜਿਹੜਾ ਮੈਂ ਐਡ ਕਰਨਾ ਚਾਹੁੰਦਾ ਕਿ ਜਿਹੜਾ ਦਿਨ ਤਾਂ ਰੋਜ਼ ਚੜ੍ਹ ਰਹੇ ਆ, ਤੇ ਜੇ ਅਸੀਂ ਕਹੀਏ ਕਿਸੇ ਪਾਰਟਿਕੂਲਰ ਦਿਨ ਤੋਂ ਅੱਜ ਤੋਂ ਕਲਯੁਗ ਹੋ ਗਿਆ, ਤੇ ਉਹ ਇੱਕ ਦਿਨ ਵਿੱਚ ਜਿਹੜੇ ਬੰਦੇ ਉਸ ਵੇਲੇ ਸੀਗੇ, ਜਿਹੜੇ ਪ੍ਰਾਣੀ ਉਸ ਵੇਲੇ ਹੈਗੇ ਆ, ਉਹਨਾਂ ਦਾ ਕਿੱਦਾਂ ਐਟੀਟਿਊਡ ਜਾਂ ਧਰਮ, ਜਾਂ ਜਿੱਦਾਂ ਅਸੀਂ ਪਿਛਲੀ ਵਾਰੀ ਜਿਹੜੀ ਧਰਮ ਕੀਤੀ ਗੱਲ ਡਿਊਟੀਆਂ ਦੀ, ਉਹ ਕਿੱਦਾਂ ਬਦਲ ਗਿਆ?
ਜੀ ਜੀ
ਉਹ ਤਾਂ ਨਹੀਂ ਬਦਲ ਸਕਦਾ। ਇਹਦਾ ਮਤਲਬ ਵਕਤ ਦੀ ਸੀਮਾ ਤੋਂ ਗੁਰਬਾਣੀ।
ਮਤਲਬ ਇਹਦਾ ਜਿਹੜਾ ਇਹਦਾ ਸੰਬੰਧ ਜਿਹੜਾ ਸੰਬੰਧ ਆ ਉਹ ਤੁਹਾਡੇ ਨਾਲ ਆ, ਸਾਡੇ ਸਮਾਜ ਨਾਲ ਆ, ਉਹ ਮਨੁੱਖੀ ਵਰਤਾਰੇ ਨਾਲ ਆ ਕਿ ਜਿਹੜਾ ਭਾਵੇਂ ਜਿਹੜਾ ਨੇ ਪੁਰਾਣਾ ਗੱਲ ਕੀਤੀ ਉਹਨਾਂ ਨੇ ਵਿਆਪਕ ਰੂਪ ਵਿੱਚ ਜਿਹੜਾ ਉਹ ਲੈ ਕੇ ਪੱਖ ਲਿਆ, ਪਰ ਉਹਨਾਂ ਜਿਸ ਰੂਪ ਨਾਲ ਜ਼ੋਰ ਦਿੱਤਾ, ਉਹ ਸਮੇਂ ਨੂੰ ਵੰਡ ਦਿੱਤਾ, ਗੁਰਬਾਣੀ ਨੇ ਉਸ ਨੂੰ ਉਸ ਰੂਪ ਵਿੱਚ ਸਵੀਕਾਰ ਨਹੀਂ ਕੀਤਾ।
ਹਾਂ, ਬਿਲਕੁਲ ਬਿਲਕੁਲ। ਹੂੰ ਨਹੀਂ ਕੀਤਾ, ਠੀਕ ਹੈ।
ਤੇ ਫਿਰ ਹੋਰ ਆਖਿਆ ਆਇਆ ਕਿ ਜੇ ਕੋ ਸਤ ਕਰੇ ਸੋ ਛੀਜੈ, ਤਪ ਕਰ ਤਪ ਨਾ ਹੋਈ, ਜੇ ਕੋ ਨਾਉ ਲੈ ਬਦਨਾਮੀ, ਕਲ ਕੇ ਲਖਨ ਏਈ।
ਹਾਂਜੀ,
ਕਹਿੰਦੇ ਲੱਛਣ ਆ ਕਲਯੁਗ, ਇਹ ਕਲਯੁਗ ਆ। ਜੋ ਤੁਸੀਂ ਕਲਯੁਗ ਕਹਿ ਰਹੇ ਹੋ ਕਲਯੁਗ ਨਹੀਂ, ਕਲਯੁਗ ਦਾ ਇਹ ਵਰਤਾਰਾ ਜਿਹੜਾ ਕਿ ਹਰ ਸਮੇਂ ਵਰਤਦਾ ਰਿਹਾ।
ਜਿਸ ਨੂੰ ਤੁਸੀਂ ਦੇਖੋ, ਆਪਾਂ ਜਿਹਨਾਂ ਨੂੰ ਆਪ ਪੁਰਾਣੇ ਪਹਿਲੇ ਯੁੱਗ ਕਹਿੰਦੇ ਆ, ਕਿ ਉਹਨਾਂ ਯੁੱਗਾਂ ਵਿੱਚ ਕਿਹੋ ਜਿਹਾ ਵਰਤਾਰਾ ਹੋਇਆ ਕਿ ਸ਼ੂਦਰਾਂ ਨਾਲ ਸਦੀਆਂ ਤੱਕ ਜਿਨ੍ਹਾਂ ਨਾਲ ਜਿਨ੍ਹਾਂ ਨੂੰ ਕਿ ਨਾ ਉਹਨਾਂ ਨੂੰ ਧਰਮ ਮੰਦਰਾਂ ਵਿੱਚ ਬੈਠਣ ਦੀ ਇਜਾਜ਼ਤ ਸੀ, ਨਾ ਉਹਨਾਂ ਨੂੰ ਧਰਮ ਗ੍ਰੰਥਾਂ ਨੂੰ ਪੜ੍ਹਨ ਦੀ ਇਜਾਜ਼ਤ ਸੀ, ਨਾ ਸੁਣਨ ਦੀ ਇਜਾਜ਼ਤ ਸੀ। ਉਹਨਾਂ ਜਿਹੜਾ ਮਨੁੱਖੀ ਜਮਾਂਦਰੂ ਹੱਕ ਆ, ਉਹ ਹੱਕ ਤੋਂ ਉਹਨਾਂ ਨੂੰ ਸਦੀਆਂ ਤੱਕ ਵਾਂਝਾ ਰੱਖਿਆ ਗਿਆ।
ਆਏ ਵੀ ਤਾਂ ਕਲਯੁਗ ਦੀ ਡਿਊਟੀ ਬਣ ਗਈ।
ਮਤਲਬ ਜਿਹੜਾ ਉਹਨਾਂ ਯੁੱਗਾਂ ਵਿੱਚ ਵੀ ਜਿਹੜੇ ਉਹ ਸਮੇਂ ਜਿਹੜੇ ਸੀ, ਜਿਹਨਾਂ ਯੁੱਗਾਂ ਵਿੱਚ ਐਸਾ ਹੋਇਆ, ਤੇ ਉਹ ਕੀ ਸੀ? ਹੁਣ ਜੋ ਮਹਾਭਾਰਤ ਦੇ ਵਿੱਚ ਜੋ ਦੇਖੋ ਅਸੀਂ, ਜੋ ਅਸੀਂ ਵਰਤਾਰਾ ਦੇਖ ਰਹੇ ਹਾਂ, ਤੇ ਵਰਤਾਰਾ ਸਾਨੂੰ ਉਸ ਵਿੱਚ ਦੇਖਣ ਨੂੰ ਮਿਲਦਾ, ਭਾਵੇਂ ਉਹਨੂੰ ਮਿਥਿਹਾਸ ਕਹੋ, ਜੋ ਕਹੋ, ਪਰ ਜੋ ਕੋਈ ਸਾਹਮਣੇ ਆ ਉਹਦੇ ਵਿੱਚ, ਕਿਉਂਕਿ ਜਿਹੜਾ ਸਾਹਿਤਕਾਰ ਆ ਉਹ ਸਮਾਜ ਵਿੱਚੋਂ ਹੀ ਸਮੱਗਰੀ ਲੈਂਦਾ ਜੋ ਉਹਨੂੰ ਆਪਣੇ ਢੰਗ ਨਾਲ ਉਹ ਪੇਸ਼ ਕਰਦਾ।
ਕੀ ਸੀ? ਠੀਕ, ਬਿਲਕੁਲ। ਹਾਂ, ਉਹ ਤਾਂ ਹੈ ਹੀ, ਬਿਲਕੁਲ।
ਇਹ ਜਿਹੜੇ ਵਰਤਾਰੇ, ਜਿਹੜੇ ਧਰਮ ਗ੍ਰੰਥ ਆ, ਜਿਹੜੇ ਜਿਹੜੇ ਪੁਰਾਣੇ ਸਾਡੇ ਗ੍ਰੰਥ ਆ ਜਿਹੜੇ ਭਾਰਤ ਦੇ, ਉਹਨਾਂ ਵਿੱਚ ਜਿਹੜੀਆਂ ਅਰਦਾਸਾਂ, ਉਹਨਾਂ ਅਰਦਾਸਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ, ਜਿਹਦੇ 'ਚ ਅਰਦਾਸ ਦਾ ਇਹ ਵੀ ਰੂਪ ਦਿੱਤਾ ਆਇਆ ਕਿ ਮੇਰੀ ਖੇਤੀ ਵਿੱਚ ਇੰਦਰ ਦੇਵਤਾ ਤੋਂ ਮੀਂਹ ਪਾਵੀਂ, ਜਿਹੜਾ ਮੇਰੇ ਗੁਆਂਢੀ ਦੀ ਆ ਉਹਦੇ ਖੇਤ 'ਚ ਮੀਂਹ ਨਾ ਪਵੇ, ਜਾਂ ਮੇਰੀ ਗਾਂ ਜਿਹੜੀ ਆ ਦੁੱਧ ਜ਼ਿਆਦਾ ਦੇਵੇ, ਗੁਆਂਢੀ ਦੀ ਗਾਂ ਦਾ ਜਿਹੜਾ ਦੁੱਧ ਆ ਉਹ ਸੁੱਕ ਜਾਵੇ, ਉਹ ਦੁੱਧ ਨਾ ਦੇ ਸਕੇ ਦੇਵੇ। ਮਤਲਬ ਇਹ ਦੱਸਦੀਆਂ ਕਿ ਅੱਜ ਤੋਂ ਸਦੀਆਂ ਪਹਿਲਾਂ ਵੀ ਮਨੁੱਖ ਜਿਹੜਾ ਇਸ ਕਲਯੁਗ ਵਿੱਚ ਵਿਚਰਦਾ ਰਿਹਾ। ਹਾਂ, ਗੁਰਬਾਣੀ ਨੇ ਪੱਖ ਦ੍ਰਿੜ ਕਰਵਾਇਆ ਕਿ ਮਨੁੱਖ ਨੇ ਸਾਰੇ ਜਨਮ ਸੰਸਾਰ ਵਿੱਚ ਲੈਂਦੇ ਆ ਕਿ ਇਹਨੇ ਆਤਮਿਕ ਉੱਨਤੀ ਕਰਕੇ ਇਹਨੇ ਇਸ ਪੜਾਅ ਤੇ ਪਹੁੰਚਣਾ। ਗੁਰਬਾਣੀ ਜਿਹੜੀ ਆ ਇਹਨਾਂ ਨੂੰ ਇਸ ਰੂਪ ਵਿੱਚ ਲੈਂਦੀ ਆ, ਨਾ ਕਿ ਜਿਹੜੀ ਪੁਰਾਣਾਂ ਦੀ ਵੰਡ ਆ ਉਹਦੇ ਅਨੁਸਾਰ ਨਹੀਂ ਲੈਂਦੀ, ਬਲਕਿ ਆਖਿਆ ਕਿ ਹਰ ਮਨੁੱਖ ਜਿਹੜਾ ਉਹ ਕਿਸੇ ਵੀ ਸਮੇਂ ਆ ਉਹ ਸਤਯੁਗ ਵਿੱਚ ਵਰਤਾਰਾ, ਉਹਦਾ ਵਰਤਾਰਾ ਜਿਹੜਾ ਉਹ ਹੋ ਸਕਦਾ, ਉਹ ਕਿਸੇ ਦਾ ਕਲਯੁਗੀ ਹੋ ਸਕਦਾ, ਕਿਸੇ ਦਾ ਤ੍ਰੇਤੇ ਵਾਲਾ ਹੋ ਸਕਦਾ, ਕਿਸੇ ਦਾ ਦੁਆਪਰ ਵਾਲਾ ਹੋ ਸਕਦਾ। ਮਤਲਬ ਇਹਨੂੰ ਜਿਹੜਾ ਉਹ ਵਿਸ਼ੇਸ਼ ਤੌਰ ਤੇ ਕਿਸੇ ਵਿਸ਼ੇਸ਼ ਸਮੇਂ ਨਾਲ ਜੋੜ ਕੇ ਨਹੀਂ ਦੇਖਿਆ ਗਿਆ,
ਸਟੇਟ ਆਫ ਮਾਈਂਡ ਨੂੰ ਜਾਂ ਉਸ ਵਰਤਾਰੇ ਨੂੰ ਦੇਖਿਆ ਗਿਆ।
ਉਸ ਨੂੰ ਦੇਖਿਆ ਗਿਆ।
ਠੀਕ ਹੈ,
ਇਸ ਲਈ ਜਿਹੜੇ ਬਾਣੀ ਦੇ ਸ਼ਬਦ ਆ ਜਿਨ੍ਹਾਂ ਵਿੱਚ ਦੱਸਿਆ ਹੈ ਕਿ ਜਿਹੜਾ ਇਹ ਵਰਤਾਰਾ ਅਸਲ ਵਿੱਚ ਇਹ ਵਰਤਾਰਾ ਜਿਹੜਾ ਇਹ ਕਲਯੁਗ ਦੇ ਲੱਛਣ ਆ। ਇਸ ਲਈ ਜਦੋਂ ਬਾਣੀ ਚ ਆਖਿਆ ਇਹ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਆ ਤੁਧ ਭਗਵੰਤਾ, ਤਾਂ ਉੱਥੇ ਗੁਰੂ ਸਾਹਿਬ ਇਸ ਇਸ ਸਮੇਂ ਵਿੱਚ ਵਿਚਰਦੇ ਆ।
ਹਾਂਜੀ ਹਾਂਜੀ, ਐਸੇ ਸਮੇਂ ਵਿੱਚ।
ਫਿਰ ਜਿਹੜੇ ਜਿੰਨੇ ਵੀ ਦੇਖੋ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਜਿਹੜੇ ਬੁੱਧਿਜ਼ਮ ਆ ਜਾਂ ਜੈਨਿਜ਼ਮ ਆ, ਜਿਹੜੇ ਬਾਕੀ ਧਰਮ ਆ, ਜਿਹੜੇ ਧਰਮ ਜਿਹੜੇ ਭਾਰਤ ਤੋਂ ਬਾਹਰ ਪੈਦਾ ਹੋਏ ਆ, ਚਾਹੇ ਉਹ ਕ੍ਰਿਸਚੀਅਨਿਟੀ ਆ, ਯਹੂਦੀ ਆ ਜਾਂ ਇਸਲਾਮ ਆ, ਉਹ ਤਾਂ ਵੈਸੇ ਵੀ ਇਹਨਾਂ ਨੂੰ ਨਹੀਂ ਮੰਨਦੇ।
ਠੀਕ ਹੈ,
ਜਿਹੜੇ ਭਾਰਤੀ ਬਣ ਭਾਰਤ ਵਿੱਚ ਜਿਹੜੇ ਆ ਜੈਨਿਜ਼ਮ ਹੋਇਆ, ਬੁੱਧਿਜ਼ਮ ਹੋਇਆ, ਤਾਂ ਉਹ ਇਹਨਾਂ ਪੁਰਾਣਾਂ ਦੀ ਵੰਡ ਜਿਹੜੀ ਉਹਨੂੰ ਨਹੀਂ ਮੰਨਦੇ।
ਔਰ ਇਹਨਾਂ ਵਿੱਚ ਵੀ ਜਿਹੜਾ ਸਾਰੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਈਵਨ ਜਿਹੜੇ ਹਿੰਦੂ ਮਤ ਦੇ ਵੱਖੋ ਵੱਖਰੇ ਸੈਕਟ ਆ, ਜਿਹੜੇ ਸੰਪਰਦਾਵਾਂ ਜਿਹੜੀਆਂ, ਉਹ ਸਾਰੀਆਂ ਇਸ ਚੀਜ਼ ਨੂੰ ਇਸ ਰੂਪ ਵਿੱਚ ਸਵੀਕਾਰ ਨਹੀਂ ਕਰਦੀਆਂ।
ਠੀਕ
ਤੋ ਗੁਰਬਾਣੀ ਵਿੱਚ ਖਰੇ ਪੱਖ ਜਿਹੜਾ ਉਹ ਹੈ ਹੀ ਸਪਸ਼ਟਤਾ ਸਾਡੇ ਲਈ, ਜਿਹੜਾ ਜੋ ਸਤਯੁਗੀ ਸਮਾਂ ਜਿਹੜਾ ਗੁਰੂ ਸਾਹਿਬਾਨ ਦਾ ਜਦੋਂ ਵਿਚਰੇ ਆ ਸੰਸਾਰ ਵਿੱਚ ਦੇ, ਉਹਨਾਂ ਨੇ ਇਹ ਕਲਿਆਣਕਾਰੀ ਉਪਦੇਸ਼ ਦ੍ਰਿੜ ਕਰਵਾਇਆ। ਸਾਡੇ ਲਈ ਸਭ ਤੋਂ ਵਧੀਆ ਸਮਾਂ ਉਹ ਉਸ ਤੋਂ ਕਿਹੜਾ ਵੱਧ ਸਮਾਂ ਹੋ ਸਕਦਾ। ਤੇ ਜਿਹੜੇ ਸ਼ਬਦ ਵਰਤੇ ਵੀ ਹੋਏ ਆ ਉਹ ਪ੍ਰਤੀਕਮਈ ਸ਼ਬਦ ਆ, ਤਾਂ ਸਾਨੂੰ ਉਹਨਾਂ ਸ਼ਬਦਾਂ ਨੂੰ ਵੇਖ ਕੇ ਭੁਲੇਖਾ ਖਾਣ ਦੀ ਲੋੜ ਨਹੀਂ ਕਿ ਲਓ ਜੀ ਗੁਰਬਾਣੀ ਵੀ ਤਾਂ ਫਲਾਣੀ ਥਾਂ ਤੇ ਆਇਆ, ਇੰਨੀ ਵਾਰ ਆਇਆ, ਫਲਾਣੇ ਗੁਰੂ ਸਾਹਿਬ ਨੇ ਆਖਿਆ, ਉਹਨਾਂ ਨੇ ਇੰਨੀ ਵਾਰ ਆਖਿਆ। ਨਹੀਂ, ਸਾਨੂੰ ਇਹ ਦੇਖਣ ਦੀ ਲੋੜ ਆ ਕਿ ਸ਼ਬਦ ਜਿਹੜੇ ਆ ਉਹ ਵਰਤੇ ਆ, ਪਰ ਉਹ ਕਿਸ ਪ੍ਰਕਰਨ ਵਿੱਚ ਆ ਕੇ ਕਿਸ ਭਾਵ ਅਰਥ ਵਿੱਚ ਵਰਤੇ ਆ। ਬਹੁਤ ਸਾਰੇ ਗੁਰਬਾਣੀ ਦੇ ਸ਼ਬਦ ਆ ਕਿ ਜਿਹੜੇ ਸ਼ਬਦ ਪਹਿਲਾਂ ਵਰਤੇ ਜਾਂਦੇ ਸੀ, ਪਰ ਗੁਰਬਾਣੀ ਵਿੱਚ ਉਹਨਾਂ ਨੂੰ ਉਸ ਭਾਵ ਵਿੱਚ ਨਹੀਂ ਲਿਆ ਗਿਆ।
ਡੈਫੀਨੇਸ਼ਨ ਚੇਂਜ ਕੀ, ਉਹ ਬਦਲ।
ਜਿਹੜੀ ਪਰਿਭਾਸ਼ਾ ਜਿਹੜੀ ਆ, ਉਹਨਾਂ ਆਖੀ ਕਿ ਜਿਹੜੀ ਉਹਨਾਂ ਦੀ ਰੂਹ ਆ, ਉਹ ਰੂਹ ਜਿਹੜੀ ਆ ਉਹ ਨਵੀਂ ਫੂਕੀ ਗਈ ਆ, ਉਹਨਾਂ ਨੂੰ ਉਸ ਭਾਵ ਅਰਥ ਵਿੱਚ ਨਹੀਂ ਲਿਆ ਗਿਆ।
ਠੀਕ
ਜਿਵੇਂ ਉਦਾਹਰਨ ਵਜੋਂ ਕਬੀਰ ਸਾਹਿਬ ਦਾ ਇੱਕ ਪਾਵਨ ਸ਼ਬਦ ਆ ਕਿ ਤਸਕਰ ਜੋ ਤਾਤ ਨਾ ਕਰੈ। ਹੁਣ ਜਿਹਦੇ ਚੋਰ ਦੀ ਪਰਿਭਾਸ਼ਾ ਜੋ ਕੋਸ਼ਾਂ ਵਿੱਚ ਆਏ, ਅੱਜ ਵੀ ਕੋਸ਼ਾਂ ਵਿੱਚ ਦੇਖਾਂਗੇ, ਜੋ ਪਰਿਭਾਸ਼ਾ ਬਾਣੀ ਵੀ ਦਿੱਤੀ ਹੋਈ ਆ ਕਿ ਉਹ ਈਰਖਾ ਨਹੀਂ ਕਰਦਾ, ਈਰਖਾ ਨੂੰ ਆਪਣਾ ਮਨ ਚੁਰਾ ਲੈਂਦਾ, ਉਹਦੇ ਮਨ ਵਿੱਚ ਇਹ ਭਾਵ ਨਹੀਂ ਰਹਿੰਦਾ, ਅਸਲ 'ਚ ਉਹ ਤਸਕਰ ਆ।
ਠੀਕ, ਹਾਂ, ਉਹ ਤਾਂ
ਪਰ ਇਹ ਹੁਣ ਸਾਨੂੰ ਕੋਸ਼ਾਂ ਵਿੱਚ ਥੋੜ੍ਹੀ ਮਿਲੂਗੀ।
ਠੀਕ
ਹਾਂ, ਕੋਸ਼ਾਂ ਵਿੱਚ ਤਸਕਰ ਸ਼ਬਦ ਜਿਹੜਾ ਠੀਕ ਆ ਕਿ ਦੂਜੇ ਅਰਥਾਂ ਵਿੱਚ ਵੀ ਆਇਆ ਆ, ਪਰ ਜਿੱਥੇ ਨਿਰੋਲੇ ਸੱਚ ਦਰਸਾਇਆ ਤੇ ਇਹਨੂੰ ਇਸ ਸ਼ਬਦ ਉਹੀ ਆਪਣੇ ਦੇ ਨਵੀਂ ਰੂਹ ਫੂਕੀ ਹੋਈ ਆ। ਤੋ ਇਸ ਤਰ੍ਹਾਂ ਦੇ ਇੱਕ ਸ਼ਬਦ ਨਹੀਂ, ਬਹੁਤ ਸਾਰੇ ਸ਼ਬਦ ਆ ਕਿ ਇਸ ਤਰ੍ਹਾਂ ਜਿਹੜੇ ਜਿਹੜੇ ਯੁੱਗਾਂ ਦੀ ਗੱਲ ਜਿਹੜੀ ਆ, ਤੁਸੀਂ ਸਵਾਲ ਉਠਾਇਆ ਸੀਗਾ ਕਿ ਗੁਰਬਾਣੀ ਨੇ ਇਹ ਸ਼ਬਦ ਵਰਤੇ ਜ਼ਰੂਰ ਆ, ਪਰ ਕਿਤੇ ਜਿਹੜੇ ਆ ਉਹ ਪਰੰਪਰਾਗਤ ਅਰਥ ਵਿੱਚ ਹੀ ਲੈਂਦਿਆਂ ਹੋਇਆਂ ਉਹਨਾਂ ਨੂੰ ਉਸ ਰੂਪ ਵਿੱਚ ਦਰਸਾ ਕੇ ਇਹ ਸਪਸ਼ਟ ਕੀਤਾ ਹੈ ਕਿ ਭਾਈ ਸਮਾਂ ਕੋਈ ਵੀ ਹੋਵੇ, ਪਰ ਸਚਿਆਰ ਬਣਨ ਦਾ ਢੰਗ ਜਿਹੜਾ ਉਹ ਆ ਸੀਗਾ, ਹੈ ਤੇ ਰਹਿਣਾ। ਸਮਾਂ ਆਪਣੇ ਆਪ ਵਿੱਚ ਜਿਹੜਾ ਉਹ ਚੰਗਾ ਜਾਂ ਮਾੜਾ ਨਹੀਂ, ਚੰਗਾ ਜਾਂ ਮਾੜਾ ਮਨੁੱਖ ਨੂੰ ਸਮੇਂ ਦੀ ਵਰਤੋਂ ਬਣਾਉਂਦੀ ਹੈ ਕਿ ਮਨੁੱਖ ਉਹਦੀ ਵਰਤੋਂ ਕਿਵੇਂ ਕਰ ਰਿਹਾ।
ਠੀਕ,
ਇਸ ਲਈ ਗੁਰਬਾਣੀ ਵਿੱਚ ਜਿਹੜਾ ਜੇ ਆਪਾਂ ਪਹਿਲਾਂ ਵੀ ਬਾਣੀ ਦਾ ਫਰਮਾਨ ਜਿਹੜਾ ਸਾਂਝਾ ਕੀਤਾ ਦਰਸ਼ਕਾਂ ਨਾਲ ਕਿ ਜਦੋਂ ਆਖਿਆ ਕਿ ਉਹ ਤੁਮ ਕਲਯੁਗ ਜਿਹੜਾ ਉਹ ਤੁਮ ਜੁਗਾ ਮਾਹੇ, ਤੋ ਕਹਿੰਦੇ ਵੀ ਜੇ ਤੁਹਾਡੇ ਅਨੁਸਾਰ ਜੋ ਤੁਸੀਂ ਪਰਿਭਾਸ਼ਾ ਕਰ ਰਹੇ ਜੇ, ਦੱਸ ਰਹੇ ਜੇ, ਉਹਨਾਂ ਨਾਲੋਂ ਤੇ ਕਲਯੁਗ ਕਿਤੇ ਜ਼ਿਆਦਾ ਚੰਗਾ।
ਹਾਂ, ਜੇ ਉਸ ਉਸ ਮੰਨ ਕੇ
ਜੇ ਉਹੀ ਲਈ ਮੰਨ ਲਓ, ਮੰਨ ਕੇ ਤੁਰਦੇ ਆ, ਪਰ ਕਿਤੇ ਸਪਸ਼ਟ ਰੂਪ ਵਿੱਚ ਖੰਡਨ ਕਰ ਦਿੰਦੇ ਆ ਕਿ ਨਹੀਂ, ਜਿਵੇਂ ਸ਼ਬਦ ਵਿੱਚ ਆਖਿਆ ਕਿ ਸੋਈ ਚੰਦ ਚੜ੍ਹਿਆ ਸੇ ਤਾਰੇ, ਸੋਈ ਦੁਨੀਆ ਤਪਤ ਰਹਿ, ਸਾ ਧਰਤੀ ਸੋ ਪੌਣ ਚਲਾਰੇ, ਜੁਗ ਜੁਗ ਜੀ ਖਿਲੇ ਥਾਮ ਕੈਸੇ।
ਤੋ ਇਹ ਜਿਹੜਾ ਪੂਰਾ ਸ਼ਬਦ ਆ, ਇਹਦੇ ਸ਼ਬਦ ਵਿੱਚ ਗੁਰੂ ਨਾਨਕ ਸਾਹਿਬ ਨੇ ਇਹੀ ਗੱਲ ਜਿਹੜੀ ਉਹ ਦ੍ਰਿੜ ਕਰਵਾਈ ਹੋਈ ਆ ਕਿ ਕਲਯੁਗ ਦਾ ਲੱਛਣ ਜਿਹੜਾ ਆਹ ਲੱਛਣ ਆ, ਜਿੱਥੇ ਵੀ ਇਹ ਲੱਛਣ ਪਾਏ ਜਾ ਰਹੇ ਆ, ਜਿਸ ਵੀ ਮਨੁੱਖ ਵਿੱਚ ਪਾਏ ਜਾ ਰਹੇ ਆ, ਚਾਹੇ ਉਹ ਸਮੂਹਕ ਰੂਪ ਵਿੱਚ ਆ, ਚਾਹੇ ਉਹ ਵਿਅਕਤੀਗਤ ਆ, ਉਹ ਕਲਯੁਗ ਵਿੱਚ ਵਿਚਰ ਰਹੇ ਆ, ਉਹ ਕਲਯੁਗੀ ਆ। ਹਾਂ, ਜਿਸ ਮਨੁੱਖ ਅੰਦਰ ਚੰਗੇ ਗੁਣ ਆ, ਦੈਵੀ ਗੁਣ ਆ, ਉਹ ਸਤਯੁਗ ਵਿੱਚ ਵਿਚਰ ਰਿਹਾ, ਭਾਵੇਂ ਉਹ ਅੱਜ ਦੇ ਸਮੇਂ ਵਿੱਚ ਰਿਹਾ ਜਾਂ ਪਹਿਲਾਂ ਵਿਚਰ ਰਿਹਾ ਸੀਗਾ। ਚੰਗੇ ਮਨੁੱਖ ਉਹੀ ਆਖੇ ਗਏ, ਆਖੇ ਜਾਣਗੇ ਜਿਨ੍ਹਾਂ ਦੇ ਜੀਵਨ ਵਿੱਚ ਸਚਿਆਰ ਪਾਉਣਾ। ਜੀ।
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸਿਆ ਕਿ ਇਹ ਜਿਹੜੀ ਸਮੇਂ ਦੀ ਵੰਡ ਤੇ ਯੁੱਗਾਂ ਦੇ ਜਿਹੜਾ ਡੈਫੀਨੇਸ਼ਨ ਤੇ ਜਿਹੜੀ ਉਹਦੀ ਹੈਗੀ ਆ, ਜਿਹਨੂੰ ਅਸੀਂ ਪਰਿਭਾਸ਼ਾ ਕਹਿੰਦੇ ਆ, ਯੁੱਗ ਇੰਨੇ ਸਾਲਾਂ ਦਾ ਸੀ ਜਾਂ ਇਸ ਸਮੇਂ ਨਾਲ ਸੀ। ਅਜੇ ਤੱਕ ਤੇ ਸਾਡੇ ਕੋਲੋਂ ਸਾਡੀ ਸੂਰਜ ਦੀ ਵੀ ਲਾਈਫ ਹਿਸਟਰੀ ਨਹੀਂ ਲੱਭੀ ਪੂਰੀ ਤਰ੍ਹਾਂ, ਅਸੀਂ ਨਹੀਂ ਡਿਫਾਈਨ ਕਰ ਸਕੇ, ਪਰ ਯੁੱਗਾਂ ਤੇ ਤਾਂ ਬੜੀ ਦੂਰ ਦੀ ਗੱਲ ਹੈ। ਤੋ ਵਕਤ ਦੀ ਵੰਡ ਨਹੀਂ ਹੈ, ਗੁਰਬਾਣੀ ਇਸ ਚੀਜ਼ ਨੂੰ ਰਿਜੈਕਟ ਕਰਦੀ ਹੈ। ਗੁਰਬਾਣੀ ਪਰ ਵਰਤਾਰੇ ਨੂੰ, ਜਿਹੜੀ ਸਾਡੇ ਗੁਣਾਤਮਕ ਵਰਤਾਰੇ ਆ, ਉਹਨੂੰ ਅਸੈਪਟ ਕਰਦੀ ਹੋਈ ਉਸ ਨੂੰ ਉਹਦੇ ਨਾਲ ਰਿਲੇਟ ਜ਼ਰੂਰ ਕਰਦੀ ਹੈ। ਮੈਂ ਤਾਂ ਇਹ ਚੀਜ਼ ਸਮਝਣ ਦੀ ਕੋਸ਼ਿਸ਼ ਕੀਤੀ ਕਿ ਇਹ ਚੀਜ਼ ਜ਼ਰੂਰ ਹੈ। ਸੋ ਇਹਦਾ ਮਤਲਬ ਜਿਹੜਾ ਵੈਲਿਊ ਸਿਸਟਮ ਹੈ, ਜਿਹੜਾ ਗੁਰਬਾਣੀ ਵਿੱਚੋਂ ਜਿਹੜਾ ਡਿਫਰੈਂਟ ਡਿਊਟੀਆਂ ਆ ਰਹੀਆਂ, ਉਸ ਡਿਊਟੀਆਂ ਦੇ ਹਿਸਾਬ ਨਾਲ ਇੱਕ ਬੰਦਾ ਇੱਕ ਦਿਨ ਵਿੱਚ ਹੋ ਸਕਦਾ ਕਈ ਯੁੱਗ ਬਦਲਦਾ ਹੋਵੇ, ਕਈ ਵਰਤਾਰਾ ਆਪਣਾ ਬਦਲਦਾ ਜਾਂਦਾ ਪਿਆ ਹੋਵੇ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹ ਵਾਲਾ ਪੱਖ ਅਸੀਂ ਅੱਜ ਛੂਹਿਆ ਕਿ ਗੁਰਬਾਣੀ ਜਿਹੜੀ ਹੈ ਉਹ ਵਕਤ ਦੇ ਯੁੱਗਾਂ ਨੂੰ ਕਿੱਦਾਂ ਮੰਨਦੀ ਹੈ ਜਾਂ ਨਹੀਂ। ਸਾਰਿਆਂ ਨੂੰ ਰਿਕੁਐਸਟ ਹੈ ਫਿਰ ਤੋਂ ਕਿ ਇਸ 'ਤੇ ਕਮੈਂਟ ਕਰਿਆ ਕਰੋ, ਪੰਜਾਬੀ 'ਚ ਕਰ ਦਿਆ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਅੱਗੇ ਪਾਸ ਔਨ ਕਰਿਆ ਕਰੋ। ਭਾਈ ਸਾਹਿਬ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।